ਡਾਕਟਰ ਸਾਹਿਬ ਆ ਜਾਓ। ਇਹ ਲਾਈਵ ਚੱਲ ਰਿਹਾ ਜੀ ਸਾਰਾ ਇਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦਾ ਪਾਲਕੀ ਸਾਹਿਬ, ਲੱਖਾਂ ਦੀ ਗਿਣਤੀ ਸੰਗਤਾਂ। ਦੇਖੋ ਜੀ, ਲਾਈਵ ਚੱਲ ਰਿਹਾ। ਧੰਨ ਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਡਾਕਟਰ ਸਾਹਿਬ, ਆ ਮਾੜਾ ਜਿਹਾ ਫੜਿਓ, ਮੈਂ ਸਿਰ ਤੇ ਕੱਪੜਾ ਬੰਨ੍ਹ ਲਾਂ, ਕੱਪੜਾ ਬੰਨ੍ਹ ਲਾਂ, ਲਾਈਵ ਚੱਲ ਰਿਹਾ। ਲੋ ਜੀ, ਬਟਾਲਾ ਵਿਖੇ ਪਹੁੰਚੇ ਆਂਗੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਰੌਣਕਾਂ ਲੱਗੀਆਂ ਜੀ। ਲਾਈਵ ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ ਜੀ। ਬਟਾਲੇ ਵਿਖੇ ਸਿੱਧੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਕਰ ਰਹੇ ਹਾਂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀਆਂ ਲਾਈਵ ਤਸਵੀਰਾਂ ਚੱਲ ਰਹੀਆਂ ਜੀ। ਗੁਰੂ ਕੀਆਂ ਸੰਗਤਾਂ ਗੱਤਕਾ ਖੇਡ ਰਹੀਆਂ ਜੀ। ਧੰਨ ਧੰਨ ਸ੍ਰੀ ਗੁਰੂ ਦੀਆਂ ਗੁਰੂ ਲਾਡਲੀਆਂ ਫੌਜਾਂ, ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਦੇਖੋ ਜੀ, ਆਪਣੇ ਕਰਤੱਵ ਦਿਖਾ ਰਹੀਆਂ ਜੀ। ਸਾਰਾ ਲਾਈਵ ਚੱਲ ਰਿਹਾ, ਸੰਗਤਾਂ ਪਹੁੰਚੀਆਂ ਜੀ। ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਬੜੇ ਮਹਾਰਾਜ, ਵੇਖੋ ਜੀ, ਲਾਈਵ ਤੁਹਾਨੂੰ ਬਟਾਲਾ ਤੋਂ ਲਾਈਵ ਦਿਖਾ ਰਹੇ ਹਾਂ ਜੀ, ਬਿਲਕੁਲ ਲਾਈਵ ਦਿਖਾ ਰਹੇ ਹਾਂ। ਇਹ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਜੀ ਕਰਤੱਵ ਦਿਖਾ ਰਹੀਆਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਲਾਈਵ ਤਸਵੀਰਾਂ ਜੀ।
ਗੁਰੂ ਮਹਾਰਾਜ ਦੀ ਕਿਰਪਾ ਲਾਈਵ ਤਸਵੀਰਾਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਰੌਣਕਾਂ ਜੀ। ਬਟਾਲਾ ਵੇਖੋ, ਸਿੱਧਾ ਲਾਈਵ ਕਰ ਰਹੇ ਹਾਂ ਜੀ। ਜੀ ਡਾਕਟਰ ਸਾਹਿਬ ਵੀ ਆਏ ਆ ਜੀ।
ਉਹ ਨਾ ਹਾਲੀ ਬੜੀ ਦੂਰ ਨੇ, ਟਾਈਮ ਲੱਗਣਾ ਵਾ ਹਾਲੀ।
ਹਾਂਜੀ ਹਾਂਜੀ,
ਹਾਲੀ ਰੇਲ ਤੋਂ ਪਿੱਛੇ ਆ। ਆਪਾਂ ਅੱਗੇ ਨੂੰ ਨਿਕਲੀਏ ਅੱਜ, ਬੱਸ ਅੱਡੇ ਨੂੰ ਚੱਲੀਏ।
ਅੱਗੇ ਨੂੰ ਮਤਲਬ ਨਾਲ ਨਾਲ
ਨਹੀਂ, ਉਹ ਸਾਨੂੰ ਪਾਲਕੀ ਰਾਹ 'ਚ ਮਿਲ ਜਾਣੀ ਨਾ ਆਉਂਦਿਆਂ।
ਸਾਡੇ ਕੋਲ ਸਕੂਟਰੀ ਨਹੀਂ ਨਿਕਲਣੀ ਅੱਗੇ,
ਨਹੀਂ, ਸਕੂਟਰੀ ਨਹੀਂ ਖੜਨੀ, ਤੁਰ ਕੇ ਚੱਲ ਜਾਣਾ।
ਬੱਸ ਸਟੈਂਡ ਬਹੁਤ ਦੂਰ ਆ,
ਆਹੋ, ਹਟਵਾ
ਬਹੁਤ ਹਟਵਾਂ ਜੇ ਰੇਲ। ਉਹ ਬੱਸ ਸਟੈਂਡ ਦੇ ਤੈਨੂੰ ਇੱਥੇ ਖਲੋ ਕੇ ਸੰਗਤ ਦੇ ਦਰਸ਼ਨ ਕਰਨੇ ਆ, ਵਧੀਆ ਜੀ।
ਆ ਜਾਓ, ਉੱਥੇ ਉੱਥੇ ਰਾਹ 'ਚ ਕਰਕੇ ਆ ਜਾਂਦੇ ਆ ਤੇ ਮੁੜ ਕੇ ਚੱਲਾਂਗੇ।
ਆਹੋ ਚਲੋ ਲਓ ਜੀ, ਵਾਹਿਗੁਰੂ ਵਾਹਿਗੁਰੂ।
ਉੱਥੋਂ ਕਰਕੇ ਨਾ ਚੱਲਾਂਗੇ, ਇੱਥੇ ਰਸ਼ ਬੜਾ ਹੋਇਆ।
ਆਹ ਹਾਂਜੀ ਹਾਂਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲਾਈਵ ਤਸਵੀਰਾਂ ਬਟਾਲਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਰੌਣਕਾਂ ਲੱਗੀਆਂ ਜੀ, ਲੱਖਾਂ ਦੀ ਤਾਦਾਦ 'ਚ ਸੰਗਤ ਪਹੁੰਚੀ ਆ ਜੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਪੂਰੇ ਲਾਈਵ ਦਿਖਾ ਗੁਰੂ ਦੀਆਂ ਲਾਡਲੀਆਂ, ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਜੀ। ਗੁਰੂ ਦੇਖੋ ਜੀ, ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਆਪਣੇ ਕਰਤੱਵ ਕਰ ਰਹੀਆਂ ਜੀ ਪੂਰੇ ਸਿਲਸਿਲੇ ਨਾਲ। ਵਾਹਿਗੁਰੂ ਵਾਹਿਗੁਰੂ।
ਦੇਖੋ ਜੀ, ਗੁਰੂ ਮਹਾਰਾਜ ਦੀ ਕਿਰਪਾ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਗੁਰੂ ਨਾਨਕ ਜੀ ਦੇ ਵਿਆਹ ਪੁਰਬ ਦੀਆਂ ਲਾਈਵ ਤਸਵੀਰਾਂ ਜੀ। ਗੁਰੂ ਨਾਨਕ ਦੇਵ ਜੀ ਦੇ ਦੱਸੋ, ਆ ਗਈ ਪਾਲਕੀ ਸਾਹਿਬ। ਹਾਂ ਚਲੋ ਕੋਈ ਨਹੀਂ, ਆ ਜਾਓ ਆ ਜਾਓ। ਲਓ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਲਾਈਵ ਤਸਵੀਰਾਂ ਜੀ, ਲਾਈਵ ਤਸਵੀਰਾਂ ਦਿਖਾ ਰਹੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵਿਆਹ ਪੁਰਬ ਦੀਆਂ ਲਾਈਵ ਤਸਵੀਰਾਂ। ਧੰਨ ਧੰਨ ਸ਼੍ਰੀ। ਦੇਖੋ ਜੀ, ਇਹ ਉਹ ਚੱਕੀ ਜਿਹੜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਚਲਾਈ ਸੀ, ਜਿਹੜੀ ਆਪਣੇ ਆਪ ਚੱਲਣ ਡਈ ਹੈ ਜੀ। ਤੇ ਬਟਾਲਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ। ਵੇਖੋ, ਵੀਹ ਰੁਪਏ ਦਾ ਲੰਗਰ ਜਿਹੜਾ ਵਾ, ਵੇਖੋ ਜੀ ਲੰਗਰ ਚੱਲਣ ਡਿਆ, ਥਾਂ ਥਾਂ ਤੇ ਲੰਗਰ ਨੇ ਵੱਖ ਵੱਖ ਪਕਵਾਨਾਂ ਦੇ।
ਚੱਲੇ ਹੋਏ ਗੁਰਾਂ ਦੀ ਕਮਾਨ ਚੋਂ, ਜਰਾ ਜਿੰਨੇ ਵੀ ਦੇ ਨਿਸ਼ਾਨ ਚੋਂ, ਮੈਦਾਨ ਚੋਂ ਜੱਟ ਗਲੇ ਨਾਲ ਲੈਂਦੀ ਆ ਕਰਨਾ ਕਹੀਰ ਜੀ, ਜੱਟ ਨਾ ਗੋਲੰਗ ਸ਼ੂਟ ਦੇ ਕੁੜੇ ਦੇ ਵੀਰ ਜੀ। ਪਾਣੀ ਵਾਲੀ ਮਾਰੀ ਸੀ ਦਲੇਰਾਂ ਨੇ, ਲਾਇਆ ਜ਼ੋਰ ਦੋਵਾਂ ਘਰਾਂ ਦੇ ਕਲੇਰਾਂ ਨੇ, ਦੇਣ ਲੱਗੀਆਂ ਪਿਆਸਿਆਂ ਨੂੰ ਢੇਰਾਂ ਨੇ, ਸਾਰੇ ਗਰਮੀ ਦੇ ਕਾਲਜੇ ਕਈਆਂ ਦੇ ਸੜਦੇ।
ਧੰਨ ਧੰਨ ਗੁਰੂ ਨਾਨਕ ਦੇਵ। ਲਾਈਵ ਤਸਵੀਰਾਂ ਜੀ, ਰੌਣਕਾਂ ਲੱਗੀਆਂ ਜੀ, ਬੜੀ ਮਹਾਰਾਜ ਦੀ ਕਿਰਪਾ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ। ਮੌਕਾ ਮਿਲਿਆ ਸੰਗਤਾਂ ਦੇ ਦਰਸ਼ਨ ਕਰਨ ਦਾ, ਖੁਸ਼ੀਆਂ ਪ੍ਰਾਪਤ ਕਰਨ ਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ।
ਪੰਥ ਦੀ ਸ਼ਾਨ, ਛੋਟਾ ਵੀ ਸ਼ੇਰ ਪੰਜਾਬ ਦਾ, ਨੀ ਤੱਕ ਜਰਨੈਲ ਮਹਾਨ। ਸੱਤ ਫੁੱਟ ਚੋਬਰ ਦਰਸ਼ਨੀ, ਸੱਤ ਫੁੱਟ ਚੋਬਰ ਦਰਸ਼ਨੀ, ਮੋਦੀ ਸਿੱਖ ਫੌਜਾਂ ਦੀ ਸ਼ਾਨ।
ਸਾਹਿਬ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ।